ਹੌਸਲਾ ਕਰੀਦਾ ਨਾ, ਆਪਾਂ ਐਮਐਲਏ ਸਾਹਿਬ ਨੂੰ ਹੁਣ ਦੱਸਦੇ ਆ, ਵੀਡੀਓ ਪਹੁੰਚ ਜਾਣੀ ਆ, ਤੁਹਾਡੀ ਮਦਦ ਕਰਾਵਾਂਗੇ ਜਿੰਨੀ ਹੋ ਸਕੀ। ਠੀਕ ਆ, ਕੋਈ ਗੱਲ ਨਹੀਂ। ਰੱਬ ਗਾੜੀ ਵੀ ਫਰਿਆਦ ਕਰਦੇ ਆ, ਐਮਐਲਏ ਸਾਹਿਬ ਗਾੜੀ ਬੇਨਤੀ ਕਰਾਂਗੇ, ਐਮਐਲਏ ਸਾਹਿਬ ਵੀ ਤੁਹਾਡੀ ਆਣ ਕੇ ਸਾਰ ਲਊਗਾ। ਅੱਜ ਕੋਈ ਜਰੇਵੇਂ ਹੋਣ ਕਰਕੇ ਪਿੰਡ ਦੇ ਸਰਪੰਚ ਦੋਵੇਂ ਹਾਜ਼ਰ ਨਹੀਂ ਹੋ ਸਕੇ, ਉਹਨਾਂ ਨੂੰ ਕੋਈ ਕੰਮਕਾਰ ਹੀ ਤਦ ਕਰਕੇ ਆ ਨਹੀਂ ਸਕੇ। ਬਹੁਤ ਸੂਝਵਾਨ ਮੇਰੇ ਪਿੰਡ ਦੇ ਦੋਵੇਂ ਸਰਪੰਚ ਵਾ, ਪਰ ਕੋਈ ਜਰੇਵਾਂ ਹੋਣ ਕਰਕੇ ਅੱਜ ਕਿਤੇ ਉਹ ਇੱਥੇ ਹਾਜ਼ਰ ਨਹੀਂ ਹੋ ਸਕੇ, ਨਹੀਂ ਤੇ ਉਹਨਾਂ ਵੀ ਮੌਕੇ ਤੇ ਹਾਜ਼ਰ ਹੋਣਾ ਸੀ।
ਮੈਂ ਹਾਂ ਗੁਰਵਿੰਦਰ ਸਿੰਘ ਕਾਹਲਵਾਂ, ਤੁਸੀਂ ਵੇਖ ਰਹੇ ਹੋ Sarbat da Bhala Kahalwan TV। ਹਲਕਾ ਸ੍ਰੀ ਖਡੂਰ ਸਾਹਿਬ ਅਧੀਨ ਆਉਂਦਾ ਪਿੰਡ (ਰਾਹਲ) ਚਾਹਲ, ਇੱਕ ਗਰੀਬ ਪਰਿਵਾਰ ਮਜ਼ਦੂਰ ਦਾ ਮਕਾਨ ਹੋਇਆ ਢੇਰ ਢੇਰੀ। ਪਰਿਵਾਰ ਨਾਲ ਕਰਾਂਗੇ ਗੱਲਬਾਤ, ਕਿਵੇਂ ਉਹਨਾਂ ਦਾ ਬਚਾਅ ਹੋਇਆ ਤੇ ਕਿੰਨੇ ਕੁ ਦਿਨਾਂ ਤੋਂ ਇਹਨਾਂ ਦਾ ਮਕਾਨ ਜਿਹੜਾ ਇਹ ਢਹਿ ਢੇਰੀ ਹੋਇਆ ਵਾ, ਕਿਹੜੇ ਕਿਹੜੇ ਪਰਿਵਾਰਾਂ ਨੇ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਹੈ, ਕਿੱਦਾਂ ਪਰਿਵਾਰ ਦਾ ਹੋਇਆ ਬਚਾਅ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਤੇ ਨਾਂ ਮੇਰਾ ਗੁਰਪ੍ਰੀਤ ਸਿੰਘ ਆ, ਪਿੰਡ ਮੇਰਾ (ਰਾਹਲ) ਚਾਹਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਆ। ਤੇ ਜੋ 3 ਮਹੀਨਿਆਂ ਤੋਂ ਬਾਰਿਸ਼ ਹੋਣ ਡਈ ਆ ਤੇ 3 ਮਹੀਨਿਆਂ ਦੇ ਵਿੱਚ ਵਿੱਚ ਸਾਡਾ ਮੀਂਹ ਪੈ ਪੈ ਕੇ ਕਮਰੇ ਆ ਜੋ ਸਾਰੇ ਪਾੜ ਗਏ ਆ। ਤੇ ਤੜਕੇ ਦਾ ਸਮਾਂ ਸੀ, ਚਾਹ ਪੀਣ ਡਿਆ ਸੀ ਤੇ ਬਾਲੇ ਡਿੱਗਣ ਡੈ ਪਏ ਤੇ ਮੁੜ ਕੇ ਫਿਰ ਅਸੀਂ ਭੱਜ ਭੱਜ ਕੇ ਬਾਹਰ ਨਿਕਲੇ, ਕੁਛ ਆਂਢੀ ਗੁਆਂਢੀ ਆਏ, ਤੋਕੀ ਨੰਬਰਦਾਰ ਜੀ ਨੂੰ ਫੋਨ ਲਾਇਆ ਤੇ ਉਹ ਵੀ ਆਏ। ਉਹਨਾਂ ਆਣ ਕੇ ਫਿਰ ਸਾਡਾ ਵੇਖਿਆ ਮੌਕੇ 'ਤੇ ਸਾਰਾ ਨੁਕਸਾਨ ਜੋ ਵੀ ਹੋਇਆ ਵਾ, ਸਮਾਨ ਸਮੂਨ ਉਹਨਾਂ ਕੱਢਿਆ ਸਾਰਾ ਬਾਹਰ ਕੱਢ ਕੇ ਤੇ ਮੁੜ ਕੇ ਉਹਨਾਂ ਨੇ ਸਾਨੂੰ ਘਰ ਦਾ।
ਉਹ ਲਗਭਗ ਵੀਰ ਜੀ ਕਿੰਨਾ ਕੁ ਟਾਈਮ ਜਿਸ ਵਕਤ ਤੁਹਾਡਾ ਮਕਾਨ ਦੇ ਬਾਲੇ ਡਿੱਗਣਾ ਇਹ ਸ਼ੁਰੂ ਹੋਇਆ, ਕਿੰਨਾ ਕੁ ਟਾਈਮ ਸੀ?
ਜੀ 5 ਦਾ ਟਾਈਮ ਸੀ ਤੇ ਚਾਹ ਪੀਂਦਾ ਸੀ ਤੇ ਚਾਹ ਪੀਂਦਾ ਪੀਂਦਾ ਵੇਖਿਆ ਤੇ ਭਾਬੀ ਮੇਰੀ ਚਾਹ ਲੈ ਕੇ ਆਏ ਤੇ ਉਹਨਾਂ ਵੇਖਿਆ ਕਿ ਬਾਲੇ ਡਿੱਗਣ ਲੱਗੇ ਆ। ਫਿਰ ਅਸੀਂ ਭੱਜ ਭੱਜ ਕੇ ਬਾਹਰ ਹੋਏ ਆ ਤੇ ਫਿਰ ਲਾਗੇ ਆਂਢੀ ਗੁਆਂਢੀ ਆਏ ਆ, ਉਹਨਾਂ ਨੇ ਸਮਾਨ ਸਮੂਨ ਵੇਖਿਆ, ਕੁਛ ਮਤਲਬ ਡਿੱਗ ਕੇ ਉੱਤੇ ਬਾਲੇ ਬੂਲੇ ਚੀਜ਼ਾਂ ਟੁੱਟੀਆਂ ਵਾ, ਨੁਕਸਾਨ ਕਾਫੀ ਹੋਇਆ ਵਾ। ਤੇ ਫਿਰ ਬੱਚੇ ਬੁੱਚੇ ਵੀ ਉਸ ਤਰ੍ਹਾਂ ਪਰਿਵਾਰ ਸਾਰਾ ਠੀਕ ਠਾਕ ਆ, ਕੋਈ ਨੁਕਸਾਨ ਪਰਿਵਾਰ ਵੱਲੋਂ ਨਹੀਂ ਹੋਇਆ ਵੀ। ਤੇ ਫਿਰ ਅਸੀਂ ਨੰਬਰਦਾਰ ਸਰਜੀਤ ਸਿੰਘ ਨੰਬਰਦਾਰ ਆ ਤੇ ਉਹਨਾਂ ਨੂੰ ਅਸੀਂ ਫੋਨ ਲਾਇਆ, ਉਹ ਮੌਕੇ 'ਤੇ ਆਏ, ਆਪਣੀ ਪੰਚਾਇਤ ਲੈ ਕੇ ਆਏ। ਉਹਨਾਂ ਆਣ ਕੇ ਸਾਨੂੰ ਵੇਖਿਆ ਵੂਖਿਆ, ਫਿਰ ਉਹਨਾਂ ਸਮਾਨ ਸਮੂਨ ਕੱਢਿਆ ਤੇ ਫਿਰ ਉਹਨਾਂ ਸਾਡੀ ਹੈਲਪ ਕੀਤੀ। ਜੋ
ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
ਨੁਕਸਾਨ ਕਾਫੀ 4-5 ਲੱਖ ਦੇ ਲਾਗੇ ਬੰਨੇ ਨੁਕਸਾਨ ਹੋ ਗਿਆ ਵਾ।
ਜਿਹੜਾ ਤੁਸੀਂ ਇਹ ਤੰਬੂ ਲਾਇਆ ਹੋਇਆ, ਕਿੰਨੇ ਕੁ ਦਿਨ ਹੋ ਗਏ ਤੰਬੂ ਦੇ ਹੇਠਾਂ ਰਹਿ ਰਹੇ ਜੀ?
ਇਹਨੂੰ ਵਾਹਵਾ 5-6 ਦਿਨ ਹੋ ਗਏ ਆ, ਅਸੀਂ ਹੁਣ ਇੱਥੇ ਬੈਠੇ ਹੋਏ ਹਾਂ ਤੇ ਸਾਨੂੰ ਆਉਂਦਾ ਸਰਜੀਤ ਸਿੰਘ ਤੋਕੀ ਨੰਬਰਦਾਰ ਆ।
ਸੂਤਰਾਂ ਤੋਂ ਪਤਾ ਲੱਗਿਆ ਕਿ ਜਿਹੜਾ ਪਿੰਡ ਵੱਲੋਂ ਥੋੜ੍ਹੀ ਬਹੁਤੀ ਤੁਹਾਨੂੰ ਰੋਟੀ ਪਾਣੀ ਦੀ ਮਦਦ ਕੀਤੀ ਜਾ ਰਹੀ ਹੈ।
ਹਾਂਜੀ, ਉਹ ਸਾਰਾ ਸਰਜੀਤ ਸਿੰਘ ਨੰਬਰਦਾਰ ਆ, ਬਾਕੀ ਆਉਣ ਲਾਗੇ ਸਾਡਾ ਚਾਚਾ ਸਰਵਣ ਸਿੰਘ ਜੀ ਆ, ਉਹ ਵੀ ਆਏ ਆ, ਸਰਪੰਚ ਪਹਿਲਾਂ 5 ਸਾਲ ਤੋਂ ਕਰਕੇ ਗਏ ਆ। ਤੇ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਆ ਕਿ ਜੋ ਗਰੀਬ ਜਨਤਾ ਦਾ ਜਿੱਦਾਂ ਕਰਨ ਦਾ ਆ, ਉਹ ਸਮੇਂ ਸਾਡਾ ਵੀ ਇੱਦਾਂ ਕੀਤਾ ਜਾਵੇ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਤੇ
ਜਿਹੜੇ ਕਿ ਲੋੜਵੰਦ ਪਰਿਵਾਰਾਂ ਦੀਆਂ ਸੇਵਾ ਸੁਸਾਇਟੀਆਂ ਮਦਦ ਕਰਨ ਦੀਆਂ ਲਗਾਤਾਰ ਹੀ ਇਹ ਕਿਸਾਨ ਭਰਾ ਗਰੀਬ ਮਜ਼ਦੂਰਾਂ ਦੀਆਂ ਬਾਹਾਂ ਫੜ ਰਹੇ ਨੇ, ਉਹਨਾਂ ਦਾ ਸਾਥ ਦਿੱਤਾ ਜਾ ਰਿਹਾ, ਸਹਿਯੋਗ ਦਿੱਤਾ ਜਾ ਰਿਹਾ। ਤੁਸੀਂ ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਮੰਗ ਕੀਤੀ ਜਾਂਦੀ ਹੈ ਸਾਡੀ ਕਿ ਜਿੱਦਾਂ ਮਤਲਬ ਪਹੁੰਚਦੇ ਆ ਦਰਿਆਵਾਂ 'ਤੇ ਸੇਵਾ ਕਰਨ ਦਾ, ਜਿੰਨੇ ਵੀ ਮੇਰੇ ਸਿੰਗਰ ਵੀਰ ਭਰਾ ਵਾ ਅਤੇ ਜਿੰਨੇ ਵੀ ਸਾਡੇ ਮਤਲਬ ਸੇਵਾਦਾਰ ਆ, ਉਹ ਸਾਡੀ ਵੀ ਆਣ ਕੇ ਸੇਵਾ ਨੂੰ ਮਤਲਬ ਵੇਖਣ, ਸਾਨੂੰ ਵੀ ਸਾਡੇ ਮੌਕੇ 'ਤੇ ਪਿੰਡ ਵਿੱਚ ਆਣ ਕੇ ਵੇਖ ਲੈਣ ਅਤੇ ਸਾਡੀ ਵੀ ਗਰੀਬ ਜਨਤਾ ਦੀ ਹੈਲਪ ਕੀਤੀ ਜਾਵੇ, ਸਾਡੇ ਪਿੰਡ ਵਿੱਚ ਨਗਰ ਵਿੱਚ ਆਣ ਕੇ ਚੈੱਕ ਕੀਤਾ ਜਾਵੇ।
ਤੁਸੀਂ ਵੇਖ ਰਹੇ ਹੋ ਕਿ ਵੀਰ ਜੀ ਜਿਹੜੇ ਆ ਲਗਾਤਾਰ ਹੀ ਜਿਹੜਾ ਇਹਨਾਂ ਦਾ ਪਰਿਵਾਰ, ਇਹਨਾਂ ਦਾ ਬਜ਼ੁਰਗ ਦੇ ਤੇ ਕਾਫੀ ਸਮੇਂ ਤੋਂ ਇਹਨਾਂ ਦੀ ਲੱਤ ਟੁੱਟੀ ਹੋਈ ਹੈ, ਜਿਹੜੇ ਕਿ ਵਾਕਰ ਦੇ ਨਾਲ ਤੁਰਦੇ ਨੇ। ਘਰ ਦਾ ਗੁਜ਼ਾਰਾ ਵੀ ਬੜੀ ਮੁਸ਼ਕਲ ਦੇ ਨਾਲ ਚੱਲ ਰਿਹਾ ਹੈ ਤੇ ਇਹਨਾਂ ਨੇ ਜਿਹੜਾ ਤੰਬੂ ਪਾਇਆ, ਤੰਬੂ ਤਾਣ ਕੇ ਇਸ ਤੰਬੂ ਦੇ ਵਿੱਚ ਹੀ ਰਹਿ ਕੇ ਆਪਣਾ ਜਿਹੜਾ ਵਾ ਜੂਨ ਗੁਜ਼ਾਰਾ ਕੀਤਾ ਜਾ ਰਿਹਾ। ਵੀਰਾਂ ਨੂੰ, ਦਾਨੀ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਲੋੜਵੰਦ ਪਰਿਵਾਰ ਨੇ, ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਨੂੰ ਲਗਾਤਾਰ ਹੀ ਜਿਹੜੇ ਆਸੇ-ਪਾਸੇ ਪਿੰਡਾਂ ਦੇ ਵਿੱਚ ਵੀ ਫੋਨ ਆਉਣੇ ਸ਼ੁਰੂ ਹੋਏ ਆ ਕਿ ਤੁਸੀਂ ਪਿੰਡਾਂ ਦਾ ਵੀ ਦੌਰਾ ਕਰੋ। ਪਿੰਡਾਂ ਦੇ ਵਿੱਚ ਵੀ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਕੈਮਰੇ ਸਾਹਮਣੇ ਲਿਆਂਦਾ ਜਾਵੇ, ਕਿਉਂਕਿ ਦਾਨੀ ਵੀਰਾਂ ਨੂੰ, ਸਰਕਾਰ ਨੂੰ ਪਤਾ ਲੱਗੇ ਕਿ ਪਿੰਡਾਂ ਦੇ ਵਿੱਚ ਵੀ ਕਾਫੀ ਜਿਹੜਾ ਨੁਕਸਾਨ ਹੋਇਆ ਵਾ, ਮਕਾਨ ਡਿੱਗੇ ਆ, ਉਹਨਾਂ ਨੂੰ ਨਵੇਂ ਮਕਾਨ ਬਣਾ ਕੇ ਦਿੱਤੇ ਜਾਣ। ਲਗਾਤਾਰ ਹੀ ਪਿੰਡਾਂ ਦੇ ਵਿੱਚੋਂ ਜਿਹੜੀ ਇਹ ਮਜ਼ਦੂਰ ਕਿਸਾਨ ਮਜ਼ਦੂਰਾਂ ਦੀ ਇਹੀ ਆਵਾਜ਼ ਹੈ ਕਿ ਪਿੰਡਾਂ ਵੱਲ ਵੀ ਪ੍ਰਸ਼ਾਸਨ ਤੇ ਲੋੜਵੰਦ ਨਾਲ ਜਿਹੜੀ ਮਦਦ ਕੀਤੀ ਜਾ ਰਹੀ ਆ। ਸੇਵਾ ਸੁਸਾਇਟੀਆਂ ਪਿੰਡਾਂ ਦਾ ਵੀ ਦੌਰਾ ਕਰਨਾ। ਇਹ ਵੀਰ ਜੀ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਜੀ 9781388419।
ਇੱਕ ਵਾਰ ਫੇਰ ਬੋਲ ਦਿਓ ਜੀ।
9781388419।
ਇਹ ਇਹਨਾਂ ਦਾ ਆਪਣਾ ਨਿੱਜੀ ਨੰਬਰ ਆ। ਇਸ ਨੰਬਰ ਦੇ ਨਾਲ ਇਸ ਪਰਿਵਾਰ ਦੇ ਨਾਲ ਸਾਡਾ ਐਸਾ ਕੋਈ ਵੀ ਲੈਣ ਦੇਣ ਨਹੀਂ ਆ। ਤੁਸੀਂ ਆਪ ਇਸ ਨੰਬਰ ਤੇ ਪਰਿਵਾਰ ਨਾਲ ਰਾਬਤਾ ਕਰ ਸਕਦੇ ਹੋ, ਮੌਕਾ ਵੇਖ ਸਕਦੇ ਜੇ। ਮੌਕਾ ਵੇਖ ਕੇ ਇਸ ਪਰਿਵਾਰ ਦੀ ਜ਼ਰੂਰ ਹੈਲਪ ਕੀਤੀ ਜਾਵੇ। ਸਾਡਾ ਨੰਬਰ ਦੇ ਨਾਲ ਇਹਨਾਂ ਦੇ ਨਾਲ ਇਹੋ ਜਿਹਾ ਕੋਈ ਵੀ ਲੈਣ ਦੇਣ ਨਹੀਂ ਆ। ਸਿੱਧੀ ਗੱਲਬਾਤ ਆਪ ਕਰੋ ਤੇ ਆਪ ਇਹਨਾਂ ਦੇ ਗਰੀਬ ਮਜ਼ਦੂਰਾਂ ਦੀ ਬਾਂਹ ਫੜੋ ਜੀ। ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਹਰਜਿੰਦਰ ਸਿੰਘ ਆ ਜੀ, ਪਿੰਡ ਰਾਹਲ ਚਾਹਲ,
ਕਿਹੜਾ ਹਲਕਾ ਹੈ?
ਖਡੂਰ ਸਾਹਿਬ ਜੀ।
ਕੀ ਗੱਲਬਾਤ ਹੋਈ ਆ?
ਜੀ ਮੀਂਹ ਦੇ ਨਾਲ ਕੋਠੇ ਡਿੱਗ ਗਏ ਆ।
ਕਿੰਨੇ ਕੋਠੇ ਡਿੱਗੇ ਆ?
ਦੋ ਕੋਠੇ ਡਿੱਗ ਪਏ ਆ ਜੀ।
ਜਿਸ ਵਕਤ ਤੁਹਾਡਾ ਮਕਾਨ ਢੇਰ ਢੇਰੀ ਹੁੰਦਾ ਵਾ, ਤੁਸੀਂ ਉਸ ਵਕਤ ਕਿੱਥੇ ਹੋ?
ਅੰਦਰ ਹਾਂ ਜੀ, ਭੱਜ ਭੱਜ ਕੇ ਤੜਕੇ ਬਾਹਰ ਨਿਕਲੇ ਜਿੱਦਣ ਪਹਿਲੇ ਦਿਨ ਮੀਂਹ ਆਇਆ।
ਤੜਕੇ ਦਾ ਟਾਈਮ ਸੀ?
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਤੁਹਾਡੇ ਮਕਾਨ ਡਿੱਗਣ ਦੇ ਚਾਂਸ ਬਣ ਗਏ ਆ?
ਜੀ ਉਹ ਤੇੜਾਂ ਆ ਗਈਆਂ ਸਾਰੀਆਂ।
ਉਸ ਵਕਤ ਹੀ ਡਿੱਗ ਪਏ ਆ?
ਹਾਂਜੀ।
ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ?
ਨੁਕਸਾਨ ਬਥੇਰਾ ਹੋ ਗਿਆ ਜੀ, ਅਸੀਂ ਸਮਾਨ ਭੱਜ ਭੱਜ ਕੇ ਬਾਹਰ ਕੱਢਿਆ ਵਾ ਤੜਕੇ।
ਅੱਛਾ, ਇਸ ਵਕਤ ਤੁਸੀਂ ਕਿੱਥੇ ਰਹਿ ਰਹੇ ਹੋ?
ਇਸ ਵਕਤ ਜੀ ਆਹ ਤੰਬੂ ਲੱਗਾ ਮਗਰ, ਤੰਬੂ ਦੇ ਵਿੱਚ ਰਹਿਣ ਡਏ ਜੀ।
ਸਾਰਾ ਪਰਿਵਾਰ ਜਿਹੜਾ ਤੁਹਾਡਾ ਤੰਬੂ 'ਚ ਹੀ ਰਹਿ ਰਿਹਾ?
ਹਾਂਜੀ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ?
ਕੱਲ੍ਹ ਦਾ ਗੁਜ਼ਾਰਾ ਦਿਹਾੜੀ ਦਾ ਜੀ, ਹੁਣ ਜਿੱਦਾਂ ਮੀਂਹ ਪੈਣ ਡਿਆ ਵਾ ਤੇ ਉੱਦਣ ਦਾ ਕੰਮ ਤੇ ਵੀ ਕਿਤੇ ਨਹੀਂ ਜਾਂਦੇ।
ਉਹ ਵੀ ਠੱਪ ਪਿਆ।
ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਹਾਂ ਵੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ ਤੇ ਮਕਾਨ ਪਾ ਕੇ ਦੇਣ ਜੀ।
ਜਿਵੇਂ ਕਿ ਸੇਵਾ ਸੁਸਾਇਟੀਆਂ ਨੇ ਇਹ ਗਰੀਬ ਲੋੜਵੰਦ ਕਿਸਾਨ ਮਜ਼ਦੂਰਾਂ ਦੀਆਂ ਬਾਂਹ ਫੜ ਰਹੀਆਂ ਵਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। ਉਹਨਾਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਕਮਰੇ ਪਾ ਕੇ ਦੇਣ ਤੇ ਇਹੋ ਹੀ ਆ ਜੀ।
ਵੀਰ ਜੀ, ਫੋਨ ਨੰਬਰ ਬੋਲਦਾ, ਜੇ ਕੋਈ ਦਾਨੀ ਵੀਰ ਰਾਬਤਾ ਕਰਨਾ ਚਾਹਵੇ ਤੁਹਾਡੇ ਨਾਲ ਸਿੱਧਾ ਰਾਬਤਾ ਕਰ ਸਕਦਾ।
97813 88419।
ਇੱਕ ਵਾਰ ਫੇਰ ਬੋਲ ਦਿਓ।
97813 88419।
ਇਹ ਇਹਨਾਂ ਦਾ ਆਪਣਾ ਨਿੱਜੀ ਨੰਬਰ ਆ, ਜੇ ਕੋਈ ਭੈਣ ਭਰਾ ਦਾਨੀ ਸੱਜਣ ਕੋਈ ਵੀ ਇਹਨਾਂ ਦੀ ਹੈਲਪ ਕਰਨੀ ਚਾਹੁੰਦਾ ਵਾ, ਇਹਨਾਂ ਦਾ ਆਪਣਾ ਨੰਬਰ ਆ। ਸਾਡਾ ਇਸ ਨੰਬਰ ਨਾਲ ਕੋਈ ਵੀ ਲੈਣ ਦੇਣ ਨਹੀਂ ਆ, ਸਿੱਧੀ ਇਸ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਆ। ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ,
ਆਪਣਾ ਭਾਜੀ ਦਿਲਪ੍ਰੀਤ, ਪਿੰਡ ਆਪਣਾ ਰਾਹਲ ਚਾਹਲ ਜੀ।
ਕੀ ਗੱਲਬਾਤ ਹੋਈ ਆ,
ਗੱਲਬਾਤ ਭਾਜੀ ਆਪਣੇ ਕਮਰੇ ਇੱਦਾਂ ਢੱਠ ਗਏ ਆ ਮੀਂਹ ਦੇ ਕਾਰਨ। ਜਦੋਂ ਦੀ ਬਾਰਿਸ਼ ਹੋ ਰਹੀ, ਤੁਹਾਨੂੰ ਸਭ ਨੂੰ ਪਤਾ ਹੈ ਵੀ 2-3 ਮਹੀਨੇ ਹੋ ਗਏ ਬਾਰਿਸ਼ ਹੋਣ ਡਈ ਨੂੰ, ਉਦੋਂ ਦੀ ਆਪਾਂ ਨੂੰ ਬਹੁਤ ਜ਼ਿਆਦਾ ਤੰਗੀ ਆਈ। ਤੜਕੇ ਭਾਬੀ ਜੀ ਮੇਰੇ ਚਾਹ ਫੜਾਉਣ ਆਏ ਆ ਤੇ ਇੱਦਾਂ ਕਰਕੇ ਬਾਲੇ ਦੋ ਚਾਰ ਡਿੱਗ ਗਿਆ ਤੇ ਕੰਧਾਂ ਆਪਣੀਆਂ ਪਾੜ ਗਈਆਂ। ਉਹਦੇ ਕਾਰਨ ਆਪਾਂ ਭੱਜ ਭੱਜ ਕੇ ਸਮਾਨ ਮੁੰਡਿਆਂ ਨੇ, ਪਿੰਡ ਦਿਆਂ ਨੇ ਵੀ ਬਾਹਰ ਆਪਣਾ ਕੱਢਿਆ ਤੇ ਕਿਸੇ ਦੇ ਘਰੇ ਸਮਾਨ ਰੱਖਿਆ ਤੇ ਆਪਣਾ ਤੰਬੂ ਲੱਗਾ ਤੇ ਆਪਣੀ ਫਿਰ
ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
ਨੁਕਸਾਨ ਭਾਜੀ ਆਪਣਾ ਹੋ ਗਿਆ 4-5 ਲੱਖ ਦਾ। ਤੇ ਫਿਰ ਮੌਕੇ 'ਤੇ ਭਾਜੀ, ਹਾਂਜੀ, ਸਾਰੇ ਸਹੀ ਜੀ।
ਜਿਹੜੇ ਪਰਿਵਾਰ ਦੇ ਵਿੱਚ ਮੈਂਬਰ ਨੇ ਸਾਰੇ ਸਹੀ ਸਲਾਮਤ ਆ? ਤੁਸੀਂ ਕੀ ਮੰਗ ਕਰਦੇ ਹੋ?
ਮੰਗ ਸਰਕਾਰ ਗਾੜੀ ਇਹ ਕੀਤੀ ਜਾਂਦੀ ਹੈ, ਮੰਗ ਤੇ ਨਹੀਂ ਸਾਡੀ ਕੋਈ ਵੀ ਆਪਾਂ ਨੂੰ ਦੋ ਕਮਰੇ ਪਾ ਕੇ ਦਿੱਤੇ ਜਾਣ ਤੇ ਜਿਹਦੇ ਥੱਲੇ ਰਹਿ
ਜਿਵੇਂ ਕਿ ਸਰਕਾਰ ਸੇਵਾ ਸੁਸਾਇਟੀਆਂ ਮਦਦ ਕਰਨ ਰਹੀਆਂ ਨੇ, ਲੋੜਵੰਦ ਪਰਿਵਾਰਾਂ ਨਾਲ ਖੜੀਆਂ ਨੇ, ਉਹਨਾਂ ਦੀ ਹੈਲਪ ਕੀਤੀ ਜਾ ਰਹੀ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਮੈਸੇਜ ਵੀਰਾਂ ਨੂੰ ਇਹ ਦੇਣਾ ਚਾਹੁੰਦੇ ਹਾਂ ਕਿ ਸਾਡੀ ਹੈਲਪ ਕੀਤੀ ਜਾਵੇ, ਜਿੱਦਾਂ ਮੰਡ 'ਚ ਗਏ ਆ, ਇੱਦਾਂ ਪੈਲੀਆਂ ਬੰਨੇ ਬਾਹਰ ਲੋਕਾਂ ਨੇ ਵੇਖਣ ਡਏ ਕਿ ਸਾਡੇ ਪਿੰਡਾਂ 'ਚ ਆਣ ਕੇ ਤੇ ਸਾਡੀ ਵੀ ਸਹਾਇਤਾ ਕੀਤੀ।
ਤੁਹਾਡੀ ਮਦਦ ਕਰਨਾ ਚਾਹੁੰਦਾ ਵਾ, ਤੁਹਾਡੀ ਬਾਂਹ ਫੜ ਸਕੇ, ਕੋਈ ਉਹ ਨੰਬਰ ਦੱਸੋ ਜੇ ਜਿਹੜਾ 24 ਘੰਟੇ ਚਾਲੂ ਰਹੇ।
ਠੀਕ ਹੈ ਭਾਜੀ, ਆਪਣਾ ਨੰਬਰ ਭਾਜੀ 97813 ਤੇ 88419 ਜੀ।
ਇੱਕ ਵਾਰ ਫੇਰ ਬੋਲ ਦਿਓ ਜੀ।
97813 ਤੇ 88419 ਜੀ।
ਇਹ ਇਹਨਾਂ ਦਾ ਆਪਣਾ ਨਿੱਜੀ ਨੰਬਰ ਆ, ਜੇ ਕੋਈ ਦਾਨੀ ਸੱਜਣ ਭੈਣ ਭਰਾ ਕੋਈ ਮਦਦ ਕਰਨਾ ਚਾਹੁੰਦਾ ਹੋਵੇ, ਇਸ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਆ ਇਸ ਨੰਬਰ ਦੇ ਨਾਲ। ਇਸ ਪਰਿਵਾਰ ਦੇ ਨਾਲ ਸਾਡਾ ਕੋਈ ਵੀ ਇਹੋ ਜਿਹਾ ਲੈਣ ਦੇਣ ਨਹੀਂ ਆ। ਆਪ ਮੌਕਾ ਵੇਖੋ, ਮੌਕਾ ਵੇਖ ਕੇ ਇਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ। ਬਾਪੂ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਪਿੰਡ ਜੀ ਰਾਹਲ ਚਾਹਲ ਆ ਜੀ, ਮੇਰਾ ਨਾਮ ਹਰਦਿਆਲ ਸਿੰਘ ਆ ਤੇ ਚੌਕੀ ਸਾਹਿਬ ਹੋਣੀ ਲੰਬਰਦਾਰ ਜੀ ਸਾਡੀ ਹੈਲਪ ਕਰ ਰਹੇ ਆ ਤੇ ਕੋਠੇ ਢੇਰੀ ਹੋ ਗਈ ਆ ਤੇ ਮੈਂ ਬਾਹਰ ਖਲੋਤਾ ਤੇ ਮੈਂ।
ਹੌਸਲਾ ਕਰ, ਕੋਈ ਨਹੀਂ, ਰੋਈਦਾ ਨਹੀਂ ਹੁੰਦਾ।
ਮੇਰੀ ਹੈਲਪ ਕੀਤੀ ਜਾਵੇ।
ਲਗਾਤਾਰ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ, ਉਹਨਾਂ ਨਾਲ ਤੁਹਾਡੇ ਮਕਾਨ ਡਿੱਗ ਪਏ ਆ?
ਹਾਂਜੀ, ਲਗਾਤਾਰ ਬਾਰਿਸ਼ ਹੋਈ, ਬਹੁਤ ਤੰਗ ਰਹੀ, ਭੱਜ ਭੱਜ ਕੇ ਬੱਚੇ ਬਾਹਰ ਕੱਢੇ, ਬਹੁਤ ਔਖੇ ਰਹੇ, ਜਾਨ ਮਸਾਂ ਬਚੀ ਆ ਤੇ ਸਾਡੀ ਹੈਲਪ ਕੀਤੀ ਜਾਵੇ।
ਇਸ ਵਕਤ ਕਿੱਥੇ ਰਹਿ ਰਹੇ ਹੋ?
ਅਸੀਂ ਜੀ ਤੰਬੂ ਲਾਇਆ, ਤੰਬੂ ਦੇ ਵਿੱਚ ਸਾਨੂੰ ਸਾਡਾ ਲੰਬਰਦਾਰ ਜੀ ਸਾਡੇ ਨਾਲ ਹੈਲਪ ਕਰ ਰਹੇ ਆ ਤੇ ਉਹ ਸਾਨੂੰ ਖਾਣਾ ਦਾਣਾ ਜੋ ਵੀ ਆ ਆਪਦੇ ਕੋਲੋਂ ਦੇ ਰਿਹਾ ਵਾ ਤੇ ਸਾਡੀ ਹੈਲਪ ਕੀਤੀ ਜਾਵੇ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਵਾਹਿਗੁਰੂ ਜੀ, ਸਾਡੇ ਕੋਠੇ ਜਿਹੜੇ ਡਿੱਗੇ ਆ ਇਹਨਾਂ ਦਾ ਪਾਏ ਜਾਣ ਤੇ ਸਾਡੀ ਸਹਾਇਤਾ ਕੀਤੀ ਜਾਵੇ ਤੇ ਜੋ ਵੀ ਕੁਛ ਆ ਵਾਹਿਗੁਰੂ ਇਹੋ ਹੀ ਬੇਨਤੀ ਕਰਦੇ ਆ।
ਜਿਹੜੀਆਂ ਸੇਵਾ ਸੁਸਾਇਟੀਆਂ ਨੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਨਾ ਚਾਹੁੰਦੇ, ਕਰਨ ਡਏ ਆ ਜਾਂ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਜੀ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਡੀ ਹੈਲਪ ਕੀਤੀ ਜਾਵੇ ਤੇ ਸਾਡੀ ਸਹਾਇਤਾ ਕੀਤੀ ਜਾਵੇ ਤੇ ਅਸੀਂ ਸਾਡਾ ਕੋਠੇ ਜਿਹੜੇ ਆ ਪੈ ਜਾਣ ਤੇ ਜੋ ਵੀ ਕੁਛ ਆ ਤੁਸੀਂ ਜਾਣਦੇ ਜੋ।
ਵੀ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਰਾਹਲ ਚਾਲ ਜੀ, ਨਿੰਦਰ ਕੌਰ ਮੇਰਾ ਨਾਮ ਆ।
ਜਿਹੜੇ ਤੁਹਾਡੇ ਮਕਾਨ ਢੇਰ ਢੇਰੀ ਹੋਏ ਆ, ਕੀ ਕਾਰਨ ਬਣਿਆ?
ਇਹ ਵੀਰ ਜੀ ਮੀਂਹ ਪੈਂਦਾ ਰਿਹਾ ਲਗਾਤਾਰ ਤੇ ਉਹ ਬਾਲੇ ਜਿਹੜੇ ਸਾਰੇ ਟੁੱਟ ਗਏ, ਕੰਧਾਂ ਪਾਟ ਗਈਆਂ। ਨੂੰਹ ਮੇਰੀ ਚਾਹ ਲੈ ਕੇ ਆਈ ਦੂਜੇ ਅੰਦਰੋਂ, ਕਹਿੰਦੀ ਚਾਹ ਪੀ ਲਓ। ਜਦੋਂ ਤਿੜਕ ਤਿੜਕ ਬਾਲੇ ਡਿੱਗੇ ਆ, ਉਦੋਂ ਮੇਰੀ ਨੂੰਹ ਕਹਿੰਦੀ ਵੀ ਮੰਮੀ ਬਾਲੇ ਪਾਟ ਕੇ ਡਿੱਗ ਪਏ ਆ। ਭੱਜ ਭੱਜ ਬਾਹਰ ਅਸੀਂ ਆਏ ਆ, ਸਾਡੇ ਭੈਣ ਭਰਾ ਇਕੱਠੇ ਹੋਏ ਨਾ, ਸਾਨੂੰ ਕੱਢ ਲਿਆ ਵਾ। ਕੱਢ ਕੇ ਸਾਨੂੰ ਉਹਨਾਂ ਨੇ, ਬੱਚੇ ਨਿੱਕੇ ਨਿੱਕੇ ਸੀ ਤੇ ਉਹਨਾਂ ਨੂੰ ਧੂ ਧਾ ਕੇ ਸਾਨੂੰ ਕੋਈ ਸਮਝ ਨਹੀਂ ਲੱਗੀ ਤਿੰਨਾਂ ਜਣਿਆਂ ਨੂੰ, ਤੇ ਅਸੀਂ ਧੂ ਧਾ ਕੇ ਸਾਡੇ ਬੱਚੇ ਲੋਕਾਂ ਬਾਹਰ ਕੱਢੇ। ਮੁੜ ਕੇ ਮੈਂਬਰ ਸਰਪੰਚ ਆਏ, ਉਹਨਾਂ ਨੇ ਸਾਡੇ ਨਾਲ ਹੈਲਪ ਕੀਤੀ ਆ। ਹੈਲਪ ਕਰਕੇ ਆ ਕੇ ਤੇ ਉਹਨਾਂ ਨੇ ਸਾਡੇ ਜੀ ਏਜੰਟ ਬਚਾ ਕੇ ਮੰਜੇ ਮੁੰਜੇ ਬਾਹਰ ਕੱਢ ਕੇ ਸਾਡਾ ਸਮਾਨ ਸਮੂਨ ਜਿੰਨਾ ਨਿਕਲ ਗਿਆ ਨਿਕਲ ਗਿਆ, ਜਿੰਨਾ ਰਹਿ ਗਿਆ।
ਪਰਿਵਾਰ ਸਾਰਾ ਤੰਦਰੁਸਤ ਆ?
ਹਾਂਜੀ, ਪਰਿਵਾਰ ਠੀਕ ਹੈ, ਪਰਿਵਾਰ ਦਾ ਕੋਈ ਨੁਕਸਾਨ ਨਹੀਂ। ਇਹੋ ਹੀ ਆ, ਮੈਂ ਗਰੀਬਣੀ ਆ, ਮੈਂ ਕੁਛ ਨਹੀਂ ਚਾਹੁੰਦੀ, ਮੈਨੂੰ ਦੋ ਮਕਾਨ ਪਾ ਦੇਣ ਤੇ ਮੈਂ ਆਪਣਾ ਗੁਜ਼ਾਰਾ ਕਰੀ ਜਾਵਾਂ।
ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
ਸਾਡਾ ਨੁਕਸਾਨ ਤੇ ਵੀਰ ਜੀ ਬਹੁਤ, ਮੈਂ ਕੁਛ ਨਹੀਂ ਕਿਸੇ ਤੋਂ ਭਰਾਉਣਾ ਚਾਹੁੰਦੀ, ਮੈਨੂੰ ਦੋ ਮਕਾਨ ਪਾ ਦੇਣ, ਮੈਂ ਆਪਣਾ ਗੁਜ਼ਾਰਾ ਕਰੀ ਜਾਵਾਂ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਅਸੀਂ ਕੁਛ ਨਹੀਂ ਮੰਗ ਕਰਦੇ, ਸਾਨੂੰ ਦੋ ਕੁੱਲੇ ਪਾ ਦੇਣ, ਜੋ ਉਹਨਾਂ ਦੀ ਸਰਦਾ ਬਣਦਾ ਸਾਨੂੰ ਦਾਨ ਦੇ ਜਾਣ।
ਜਿਵੇਂ ਕਿ ਸੇਵਾ ਸੁਸਾਇਟੀਆਂ ਨੇ ਪਿੰਡਾਂ ਪਿੰਡਾਂ ਦੇ ਵਿੱਚ ਆਪਣੇ ਸੇਵਾ ਕਰ ਰਹੇ ਨੇ, ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਜਾ ਰਹੀ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਉਹਨਾਂ ਨੂੰ ਇਹੋ ਸੁਨੇਹਾ ਦਿਓ ਵੀ ਉਹ ਕੁਛ ਨਹੀਂ ਮੰਗਦੇ, ਉਹਦੇ ਆਦਮੀ ਦੀ ਲੱਤ ਟੁੱਟੀ ਹੈ। ਹਾਂਜੀ ਵੀਰ ਜੀ, ਜਿਸ ਤਰ੍ਹਾਂ ਦਰਿਆਵਾਂ ਤੇ ਜਾ ਜਾ ਕੇ ਮਦਦਾਂ ਕਰਦੇ, ਇਸ ਤਰ੍ਹਾਂ ਸਾਡੀ ਗਰੀਬਾਂ ਦੀ ਮਦਦ ਕਰਨ, ਆ ਕੇ ਸਾਡੀ ਹਾਲਤ ਵੇਖ ਲੈਣ ਤੇ ਸਾਨੂੰ ਕੋਈ ਨਾ ਕੋਈ ਸਹਾਇਤਾ ਕਰਨ, ਜੋ ਵੀ ਸਰਦਾ ਬਣਦਾ ਸਾਨੂੰ ਦੇਣ।
ਵੀ ਮੌਕਾ ਵੇਖਿਆ ਜਾਵੇ ਆ ਕੇ, ਵਾਕਈ ਪਰਿਵਾਰ ਨੂੰ ਹੈਲਪ ਦੀ ਲੋੜ ਆ, ਲੋੜਵੰਦ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ।
ਹਾਂ, ਮੌਕਾ ਆ। ਹਾਂਜੀ। ਹਾਂਜੀ ਹਾਂਜੀ, ਮੌਕਾ ਵੇਖ ਕੇ ਆ ਕੇ ਤੇ ਸਾਨੂੰ ਦੋ ਕੁੱਲੇ ਪਾ ਦੇਣੇ। ਅਸੀਂ ਕੁਛ ਨਹੀਂ ਮੰਗਦੇ, ਜਿੰਨਾ ਨੁਕਸਾਨ ਹੋਇਆ ਅਸੀਂ ਕੁਛ ਨਹੀਂ ਉਹਨਾਂ ਤੋਂ ਮੰਗਦੇ ਵੀ ਸਾਨੂੰ ਆਹ ਦੇ ਦਿਓ, ਸਾਨੂੰ ਆਹ ਦੇ ਦਿਓ। ਅਸੀਂ ਤੇ ਇਹੋ ਆਨੇ ਸਾਨੂੰ ਦੋ ਕੁੱਲੇ ਪਾ ਦਿਓ, ਅਸੀਂ ਆਪਦਾ ਗੁਜ਼ਾਰਾ ਕਰ ਲਈਏ।
ਪਿੰਡ ਵੱਲੋਂ ਵੀ ਕਿਸੇ ਪਰਿਵਾਰ ਵੱਲੋਂ ਤੁਹਾਡੀ ਮਦਦ ਕੀਤੀ ਗਈ ਆ?
ਪਿੰਡ ਵੱਲੋਂ ਕੀਤੀ ਆ ਪੂਰੀ ਵੀ ਨੰਬਰਦਾਰ ਵਾ, ਸਰਪੰਚ ਵਾ, ਆਟਾ ਦਾਣਾ ਉਹਨੇ ਸਾਡੇ ਘਰ ਘੱਲਿਆ।
ਕੀ ਨਾਂ ਨੰਬਰਦਾਰ ਦਾ?
ਨੰਬਰਦਾਰ ਦਾ ਸਰਜੀਤ ਸਿੰਘ।
ਸਰਜੀਤ ਸਿੰਘ।
ਉਹਨਾਂ ਵੱਲੋਂ ਤੁਹਾਡੀ ਮਦਦ ਕੀਤੀ ਗਈ ਆ?
ਹਾਂਜੀ, ਉਹਨੇ ਆਟਾ ਵੀ ਦਿੱਤਾ ਵਾ ਸਾਨੂੰ, ਘਰ ਦੀ ਚਾਬੀ ਵੀ ਦਿੱਤੀ, ਮੇਰੇ ਘਰ ਆ ਜਾਓ। ਸਾਡੀ ਬਹੁਤ ਮਦਦ ਕਰਨ ਡਿਆ ਵਾ।
ਐਵੇਂ ਤੁਸੀਂ ਕਿੱਥੇ ਰਹਿ ਰਹੇ ਹੋ?
ਇਸ ਵਕਤ ਅਸੀਂ ਆਪਦੇ ਘਰੇ ਤੰਬੂ ਲਾਇਆ ਵਾ ਤੇ ਤੰਬੂ ਦੇ ਵਿੱਚ ਗੁਜ਼ਾਰਾ ਕਰਨ ਡਿਆ ਵਾ। ਤੇ ਤੁਸੀਂ ਵੇਖ ਜਿੱਦਾਂ ਦੇ ਵੀਰ ਜੀ ਕੋਠੇ ਡਿੱਗੇ ਆ, ਮੁੜ ਕੇ ਤੇ ਪਿੰਡ ਵਾਲੇ ਮੁੰਡੇ ਮੰਡੇ ਇਕੱਠੇ ਹੋਏ ਤੇ ਉਹਨਾਂ ਨੇ ਕੋਈ ਤੰਬੂ ਸਾਨੂੰ ਲਾ ਦਿੱਤਾ ਵਾ ਤੇ ਅਸੀਂ ਆਪਦੇ ਘਰ ਗੁਜ਼ਾਰਾ ਕਰੀ ਜਾਂਦੇ।
ਕਿੰਨੇ ਕੁ ਦਿਨਾਂ ਤੋਂ ਤੰਬੂ 'ਚ ਬੈਠੇ ਜੇ?
ਹੁਣ ਘਰੋਂ ਘਰ ਤੇ ਇਹੋ ਹਾਲ ਵਾ, ਕਿਹਦੇ ਘਰ ਜਾ ਕੇ ਬਹਿ ਢੇਰੀ ਹੋਈਏ। ਤੇ ਬੱਚਾ ਮੇਰਾ, ਉਹਦੀਆਂ ਛੋਟੀਆਂ ਛੋਟੀਆਂ ਗੁੱਡੀਆਂ ਵਾ, ਉਹ ਮਰ ਕੇ ਲੋਕਾਂ ਬਚਾਈਆਂ ਧੂ ਧੂ ਕੇ, ਤੇ ਪਰਿਵਾਰ ਆ ਕੇ ਵੇਖ ਸਕਦੇ ਕਿਸ ਤਰ੍ਹਾਂ ਦਾ ਤੇ ਕਿਸ ਤਰ੍ਹਾਂ ਦਾ ਨਹੀਂ।
ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਜੀ ਸੁਰਜੀਤ ਸਿੰਘ ਨੰਬਰਦਾਰ, ਪਿੰਡ ਰਾਹਲ ਚਾਹਲ, ਹਲਕਾ ਖਡੂਰ ਸਾਹਿਬ।
ਤੁਹਾਡੇ ਪਰਿਵਾਰ ਦੇ ਪਿੰਡ ਦੇ ਵਿੱਚੋਂ ਸੂਚਨਾ ਮਿਲੀ ਆ ਕਿ ਤੁਹਾਡੇ ਗਰੀਬ ਪਰਿਵਾਰ ਮਜ਼ਦੂਰ ਦੇ ਜਿਹੜੇ ਆ ਬਾਰਸ਼ਾਂ ਲਗਾਤਾਰ ਹੋਣ ਕਾਰਨ ਘਰ ਢਹਿ ਢੇਰੀ ਹੋਇਆ।
ਪਹਿਲਾਂ ਤੇ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦਾ ਅਰਜ਼ ਕਰਦਾ ਤੇ ਤਹਿ ਦਿਲੋਂ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਮੇਰੇ ਪਿੰਡ ਆਣ ਕੇ ਮੇਰੇ ਪਿੰਡ ਦੀ ਸਾਰ ਲਈ ਆ। ਮੇਰੇ ਪਿੰਡ ਦਾ ਕਾਫੀ ਨੁਕਸਾਨ ਹੋ ਚੁੱਕਾ ਵਾ। ਆ ਜਿਹੜੇ ਘਰ 'ਚ ਖਲੋਤੇ ਆ, ਹਰਦਿਆਲ ਸਿੰਘ ਪੁੱਤਰ ਤਾਰਾ ਸਿੰਘ ਮਜਬੀ ਜਾਤੀ ਨਾਲ ਸੰਬੰਧ ਰੱਖਦਾ ਵਾ। ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ ਵਾ। ਬਾਰਿਸ਼ ਆਉਣ ਤੋਂ 2-3 ਦਿਨ ਬਾਅਦ ਇਹਨਾਂ ਦੇ ਕੋਠੇ ਡਿੱਗ ਪਏ ਦੋਵੇਂ, ਤੇ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਭੱਜ ਨੱਸ ਕਰਕੇ ਆਣ ਕੇ ਇਹਨਾਂ ਦਾ ਸਮਾਨ ਬਾਹਰ ਕੱਢਿਆ, ਪਰ ਸਮਾਨ ਸਾਰਾ ਖਰਾਬ ਹੋ ਚੁੱਕਾ ਸੀ। ਇੰਨਾ ਬਹੁਤ ਗੁਰੂ ਰਾਮਦਾਸ ਦੀ ਕਿਰਪਾ ਵੀ ਜਿਹੜਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਉਹ ਬਚਾਅ ਹੋ ਗਿਆ ਵਾ। ਭੱਜ ਨੱਸ ਕੇ ਜਵਾਕ ਜਿਹੜੇ ਉਹ ਬਾਹਰ ਖਿੱਚ ਖੁੱਚ ਕੇ ਕੱਢ ਲਏ ਆ। ਇਹ ਕਰਕੇ
ਜਿਹੜੇ ਵਰਤੋਂ ਯੋਗ ਸਮਾਨ ਸੀ ਉਹ ਕਿੰਨਾ ਕੁ ਨੁਕਸਾਨ ਹੋਇਆ?
ਉਹ ਸਮਾਨ ਹੋਇਆ ਜੀ ਤਕਰੀਬਨ 4-5 ਲੱਖ ਰੁਪਏ ਦੇ ਇਹਨਾਂ ਦਾ ਨੁਕਸਾਨ ਹੋ ਗਿਆ। 2-3 ਦਾ ਤੇ ਨੁਕਸਾਨ ਹੋ ਗਿਆ, ਕੋਈ ਪੇਟੀਆਂ ਪੂਟੀਆਂ, ਟੀਵੀ ਜੋ ਇਹੋ ਜਿਹਾ ਵਗੈਰਾ ਸਭ, ਫਰਿੱਜਾਂ ਫਰੂਜਾਂ ਸਭ ਖਿੱਚ ਕੇ ਹੋ ਗਿਆ, ਤਬਾਹ ਹੋ ਗਿਆ ਵਾ। ਖਿੱਚਿਆ ਜਿੰਨਾ ਗਿਆ ਉਹ ਖਿੱਚਿਆ, ਬਾਕੀ ਜ਼ਿਆਦਾ ਬਰਬਾਦ ਹੋ ਗਿਆ ਉਹ ਸਮਾਨ।
ਮਕਾਨ ਡਿੱਗੇ ਆ,
ਹਾਂਜੀ।
ਇੱਕੇ ਦਮ ਹੀ ਸਾਰੇ ਮਕਾਨ ਜਾ ਪਏ ਆ ਜਾਂ ਕੁਝ ਕੋਈ ਬਚਾਅ ਹੋਇਆ?
ਨਹੀਂ ਜੀ, ਇੱਕੇ ਦਮ ਹੀ ਨੀਆਂ ਦਾ ਪਾਣੀ ਛੱਡਿਆ ਤੋਂ ਮੀਂਹ ਜ਼ਿਆਦਾ ਹੀ, ਬਾਰਿਸ਼ ਜ਼ਿਆਦਾ ਹੋਣ ਕਰਕੇ ਰੱਬ ਦੀ ਕਰੋਪੀ ਇੰਨੀ ਹੋ ਗਈ, ਬਾਰਿਸ਼ ਜ਼ਿਆਦਾ ਹੋ ਗਈ, ਇੱਕਦਮ ਹੀ ਇਹਨਾਂ ਦੇ ਜਦੋਂ ਇੱਕ ਨੀਂਹ ਬੈਠੀ ਤੇ ਦੂਜੀਆਂ ਨਾਲ ਅਟੈਚ ਸੀ ਦੂਜਾ ਵੀ ਕਮਰਾ, ਤੇ ਸਾਰਾ ਹੀ ਨੁਕਸਾਨ ਹੋ ਗਿਆ।
ਇਸ ਵਕਤ ਜਿਹੜਾ ਪਰਿਵਾਰ ਹੈ ਉਹ ਕਿੱਥੇ ਗੁਜ਼ਾਰਾ ਕਰ ਰਿਹਾ?
ਇਹ ਪੰਜਾਬ ਪਰਿਵਾਰ ਗੁਜ਼ਾਰਾ ਕਰਨ ਡਿਆ ਜੀ। ਇਹਨਾਂ ਨੇ ਤੰਬੂ ਲਾਏ ਆ, ਤਰਪਾਲ ਪਾਈ ਆ, ਉਹ ਵੀ ਪਿੰਡ ਦੀ ਸਹਾਇਤਾ ਦੇ ਨਾਲ ਮੰਗ ਮੁੰਗ ਕੇ ਇਹਨਾਂ ਨੇ ਤਰਪਾਲਾਂ ਲਿਆਂਦੀਆਂ 2-3, ਤੇ ਆ ਗਾਡਰ ਗੂਡਰ ਜੇ ਮੰਗ ਕੇ ਕੁਝ 1-2 ਗਾਡਰ ਮੇਰੇ ਘਰ ਪਏ ਸੀ, ਉਹ ਮੈਂ ਇਹਨਾਂ ਨੂੰ ਦਿੱਤੇ, ਤੇ ਗਾਡਰ ਕਰਕੇ ਤੇ ਇਹਨਾਂ ਨੂੰ ਉੱਤੇ ਤਰਪਾਲ ਪਾ ਕੇ ਤੇ ਇਹਨਾਂ ਜੋ ਉੱਧਰ ਦਾ ਗੁਜ਼ਾਰਾ ਕਰਨ ਡਏ ਆ।
ਨੰਬਰਦਾਰ ਜੀ, ਸੂਤਰਾਂ ਪਤਾ ਲੱਗਾ ਕਾਫੀ ਤੁਸੀਂ ਵੀ ਇਹਨਾਂ ਦੀ ਹੈਲਪ ਕਰ ਰਹੇ।
ਜਿੰਨੇ ਜੋਗੇ ਹਾਂ, ਜਿੰਨੇ ਕੁ ਅਸੀਂ ਆ, ਚਲੋ ਪਰਿਵਾਰ ਤੇ ਸਾਰਿਆਂ ਦਾ ਆਪੋ ਆਪਣੇ ਘਰਾਂ ਦਾ ਗੁਜ਼ਾਰਾ ਹੁੰਦਾ ਵਾ, ਪਰ ਇਹਨਾਂ ਦੀਆਂ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਬੁਰਾ ਹਾਲ ਸੀ ਇਹਨਾਂ ਦਾ। ਫਿਰ ਵੀ ਚਲੋ ਅਸੀਂ ਵੀ ਕੋਈ 40-50 ਕਿਲੋ ਆਟੇ ਦੀ ਮਦਦ ਕਰਕੇ ਇਹਨਾਂ ਦੇ ਬੱਚਿਆਂ ਦਾ ਗੁਜ਼ਾਰਾ ਕਰਨ ਡਏ ਆ, ਪਰ ਹਾਲਤ ਇਹਨਾਂ ਦੀ ਗਰੀਬ ਆ, ਛੋਟੇ ਛੋਟੇ ਬੱਚੇ ਆ। ਜੋ ਹਰਦਿਆਲ ਸਿੰਘ ਦੀ ਮੌਜੂਦਾ ਘਰ ਦਾ ਮਾਲਕ ਆ, ਉਹਦੀ ਲੱਤ ਟੁੱਟੀ ਆ ਕਾਫੀ ਸਮੇਂ ਤੋਂ, ਉਹ ਵਾਕਰ ਦੇ ਨਾਲ ਤੁਰਿਆ ਫਿਰਦਾ ਵਾ।
ਪਰ ਹਾਲਤ ਬਹੁਤ ਇਹਨਾਂ ਦੀ ਗਰੀਬ। ਮੈਂ ਪੰਜਾਬ ਸਰਕਾਰ ਗਾੜੀ ਬੇਨਤੀ ਕਰਦੇ ਹਾਂ, NRI ਵੀਰਾਂ ਗਾੜੀ, ਜਿਹੜੇ ਮੇਰੇ ਵੀਰ ਕਲਾਕਾਰ ਆ, ਇਹਨਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਇਹਨਾਂ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਇਹਨਾਂ ਨੂੰ ਦੋ ਕਮਰੇ ਪਾ ਕੇ ਇਹਨਾਂ ਦੀ ਮਾਲੀ ਸਹਾਇਤਾ ਕੀਤੀ ਜਾਵੇ, ਜੋ ਕਿ ਇਹ ਪਰਿਵਾਰ ਆਪਦੇ ਘਰ ਵਸੋਂ ਕਰਕੇ ਸਿਰ ਢੱਕ ਸਕੇ। ਇਹਨਾਂ ਦਾ ਬਹੁਤ ਬੁਰਾ ਹਾਲ। ਕੋਈ ਬੱਚੀਆਂ ਵਾ ਛੋਟੀਆਂ ਛੋਟੀਆਂ, ਇਹਨਾਂ ਦੇ ਬੇਟੇ ਦੀਆਂ ਚਾਰ ਗੁੱਡੀਆਂ ਵਾ, ਕੋਈ ਭਚੰਗੀ ਨਹੀਂ ਗਾ, ਉਹ ਵੀ ਕਿਸੇ ਦੇ ਘਰ ਸੌਂ ਸੌਂ ਕੇ ਗੁਜ਼ਾਰਾ ਕਰਨ ਡਏ ਆ। ਕਦੀ ਕਿਸੇ ਦੇ ਘਰ ਰੋਟੀ ਮੰਗਣ ਜਾਂਦੇ, ਕਦੀ ਕਿਸੇ ਦੇ। ਹਾਲ ਬਹੁਤ ਬੁਰਾ ਹਾਲ ਹੈ ਇਸ ਪਰਿਵਾਰ ਦਾ।
ਇਹ ਹੜ੍ਹ ਪੀੜਤ ਪਰਿਵਾਰ ਵਾ।
ਹਾਂਜੀ।
ਲਗਾਤਾਰ ਹੀ ਬਾਰਿਸ਼ ਹੋ ਰਹੀਆਂ, ਹੁਣ ਵੀ ਅਜੇ ਵੀ ਪੂਰਾ ਜਿਹੜਾ ਮੌਸਮ ਆ ਸਾਫ਼ ਨਹੀਂ, ਕਿਸੇ ਨਾ ਕਿਸੇ ਪਾਸੋਂ ਬਾਰਿਸ਼ ਹੋ ਜਾਂਦੀ ਆ। ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਆਪਣੇ ਸੇਵਾ ਸੁਸਾਇਟੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇੱਦਾਂ ਜੀ ਹੁਣ ਅਸੀਂ ਉਹਨਾਂ ਦੇ ਗਾੜੀ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਮੇਰੇ ਪਿੰਡ ਦੀ ਸਾਰ ਲੈ ਕੇ ਇਹ ਗਰੀਬ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ, ਇਹਨਾਂ ਨੂੰ ਦੋ ਚਾਰ ਕਮਰੇ ਪਾ ਕੇ ਦਿੱਤੇ ਜਾਣ। ਜੋ ਮਾਲੀ ਸਹਾਇਤਾ ਨੁਕਸਾਨ ਹੋਇਆ ਵਾ 2-4 ਲੱਖ ਦਾ ਸਮਾਨ ਦਾ ਵੀ, ਉਹ ਵੀ ਕਿਰਪਾ ਕਰਕੇ ਕਿ ਇਹਨਾਂ ਦੇ ਮਿਹਰ ਕੀਤੀ ਜਾਵੇ ਤੇ ਇਹਨਾਂ ਨੂੰ ਖਰਚਾ ਦੇ ਕੇ ਤੇ ਇਹਨਾਂ ਗੁਜ਼ਾਰਾ ਚਲਾਇਆ ਜਾਵੇ।